ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK Academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਜਿਹੜੇ ਆਪਣੇ ਫ੍ਰੀ ਕਰੰਟ ਅਫੇਅਰ ਦੀ ਸੀਰੀਜ਼ ਚੱਲ ਰਹੀ ਆ Speedy Current Affair ਦੇ, ਆਪਾਂ ਅਗਸਤ 2025 ਮਹੀਨੇ ਦੇ ਟੌਪ 50 ਕਰੰਟ ਅਫੇਅਰ ਲੈ ਕੇ ਆਏ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਕਿ ਪੇਪਰ ਦੇ ਐਗਜ਼ਾਮ ਓਰੀਐਂਟਡ ਕੰਟੈਂਟ ਆਪਾਂ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ, ਜਿੱਦਾਂ ਦੇ ਵੀ PSSSB ਤੇ ਪੰਜਾਬ ਪੁਲਿਸ ਦੇ ਪੇਪਰ ਦੇ ਵਿੱਚ ਕਰੰਟ ਅਫੇਅਰ ਦੇ ਕੁਐਸਚਨ ਪੁੱਛੇ ਜਾਂਦੇ ਨੇ, ਉਸ ਨਾਲ ਰਿਲੇਟਡ ਕੁਐਸਚਨ ਹੀ ਆਪਣੀ ਇਸ ਕਲਾਸ ਦੇ ਵਿੱਚ ਕਰਵਾਏ ਜਾਂਦੇ ਨੇ ਜੀ। ਤਾਂ ਜੀ ਅੱਜ ਦੀ ਜਿਹੜੀ ਆਪਣੀ ਸੀਰੀਜ਼, ਜੇਕਰ ਤੁਸੀਂ ਬਹੁਤ ਸਾਰੇ ਦੋਸਤ ਪੁੱਛਦੇ ਨੇ ਕਿ ਉਹਨਾਂ ਦੀ ਕੋਈ ਕਿ ਆਪਣੇ ਜਿਹੜੇ ਚੈਨਲ ਦੀ ਕੋਈ ਪੇਡ ਐਪ ਤਾਂ ਨਹੀਂ, ਤਾਂ ਮੈਂ ਤੁਹਾਨੂੰ ਦੱਸ ਦੇਣਾ ਕਿ ਕੋਈ ਵੀ ਐਪਲੀਕੇਸ਼ਨ ਆਪਣੀ ਪੇਡ ਨਹੀਂ ਆ, ਤਾਂ ਜੋ ਵੀ ਹੈ YouTube 'ਤੇ ਫ੍ਰੀ ਹੈ। ਇੱਕ ਆਪਾਂ ਆਹ ਸਿਰਫ 302 500 300 500 800 ਕੁਐਸਚਨ ਤਿਆਰ ਕੀਤਾ ਸੀ। ਜੇਕਰ ਤੁਸੀਂ ਇਹ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ 8360866058 ਦੇ ਉੱਤੇ WhatsApp ਦੇ ਉੱਤੇ ਮੈਸੇਜ ਕਰਕੇ ਤੁਸੀਂ ਇਹ ਕੰਟੈਂਟ ਆ ਜਿਹੜਾ ਉਹ ਪਰਚੇਜ਼ ਕਰ ਸਕਦੇ ਹੋ, ਜਿਹਦੇ 'ਚ ਸਿਰਫ ਟੈਸਟ ਪਰਪਸ ਲਈ ਸਿਰਫ ਤੇ ਸਿਰਫ GK ਦੇ ਕੁਐਸਚਨ ਇਹਦੇ ਵਿੱਚ ਆਪਾਂ ਐਡ ਕੀਤੇ ਨੇ। ਟੋਟਲ 800 ਕੁਐਸਚਨ ਨੇ GK ਤੇ ਪੰਜਾਬ GK ਦੇ, ਠੀਕ ਹੈ ਜੀ। ਤੇ ਕੰਬੋ ਇਹ ਤੁਹਾਨੂੰ 100 ਰੁਪਏ 'ਚ ਮਿਲੇਗਾ। ਤੇ ਜੀ ਸ਼ੁਰੂ ਕਰਦੇ ਹਾਂ ਜੀ ਅਗਸਤ ਮਹੀਨੇ ਦੀ ਆਪਣਾ ਪਹਿਲਾ ਕਰੰਟ ਅਫੇਅਰ। ਕਹਿੰਦਾ, What was the theme of India's 79th Independence Day celebration? Independence ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹਨੂੰ ਸਟਾਰ ਮਾਰਕ ਲੱਗਿਆ ਹੋਇਆ। ਵੈਸੇ ਤਾਂ ਸਾਰੇ 50 ਦੇ 50 ਕੁਐਸਚਨ ਹੀ ਇੰਪੋਰਟੈਂਟ ਨੇ, ਤਾਂ ਇਹ ਬਹੁਤ ਇੰਪੋਰਟੈਂਟ। ਤਾਂ ਜੀ ਇਹਦਾ ਸੀਗਾ ਜੀ ਨਇਆ ਭਾਰਤ, ਜਿਹੜੀ ਇਹਦੀ ਥੀਮ ਸੀਗੀ ਇਸ ਵਾਰ 15 ਅਗਸਤ ਦੇ ਜਿਹੜੇ ਸੁਤੰਤਰਤਾ ਦਿਵਸ ਆਪਣੇ ਸਮਾਰੋਹ ਜਿਹੜਾ ਹੋਇਆ ਸੀ ਨਵੀਂ ਦਿੱਲੀ ਦੇ ਵਿੱਚ, ਇਹਦੀ ਥੀਮ ਸੀਗੀ, ਠੀਕ ਆ। ਤਾਂ ਇਹ ਸਾਰਾ ਕੁਝ ਤੁਸੀਂ ਨਾਲ ਯਾਦ ਕਰ ਸਕਦੇ ਹੋ, ਠੀਕ ਆ ਜੀ, ਜਿਹੜੀ ਐਕਸਪਲੇਨੇਸ਼ਨ ਆ। What is the price of NHAI FASTag annual pass for seamless highway travel? ਜਿਹੜਾ ਕਿ ਹੁਣ ਇਹਨਾਂ ਨੇ ਨਵਾਂ ਐਨੂਅਲ ਪਾਸ ਦਾ ਜਿਹੜਾ ਇਹਨਾਂ ਨੇ ਸਿਸਟਮ ਨਵਾਂ ਸ਼ੁਰੂ ਕੀਤਾ ਵਾ, ਉਹਦੇ ਵਿੱਚ ਕਹਿੰਦੇ ਪ੍ਰਾਈਸ ਕੀ ਰੱਖਿਆ? ਤਾਂ ਇਹਦਾ ਜੀ ਪ੍ਰਾਈਸ ਰੱਖਿਆ 3000 ਰੁਪਏ। ਸੀ ਆਪਸ਼ਨ ਬਿਲਕੁਲ ਇਹਦੇ ਵਿੱਚ ਸਹੀ ਹੋ ਗਈ। ਤਾਂ 3000 ਰੁਪਏ ਦਾ ਪਾਸ ਬਣਾ ਕੇ ਜਿਹੜਾ 200 ਟੋਲ ਜਿਹੜੇ ਆ ਉਹ ਫ੍ਰੀ ਹੋ ਜਾਣਗੇ ਇੱਕ ਸਾਲ ਲਈ, ਪਰ ਇਹ ਹੋਣਗੇ ਸਿਰਫ ਪ੍ਰਾਈਵੇਟ ਕਾਰ ਜਿਹੜੀਆਂ ਹੋ ਗਈਆਂ ਜਾਂ ਜੀਪ ਜਾਂ ਵੈਨ ਆਰ ਐਲੀਜੀਬਲ, ਠੀਕ ਆ। ਤਾਂ ਇਹ ਕਰ ਸਕਦੇ ਹੋ ਤੁਸੀਂ, ਕੁਐਸਚਨ ਬਹੁਤ ਇੰਪੋਰਟੈਂਟ ਆ, ਤਾਂ ਆ ਸਕਦਾ ਪੇਪਰ 'ਚ। The cabinet approve for setting up four semiconductor unit of total outlay 4600 crore dash state UT. ਕਿਹੜੀ ਸਟੇਟ UT ਦੇ ਵਿੱਚ ਇਹ ਆਊਟਲੇ ਲੱਗੀਆਂ ਨੇ? ਤਾਂ ਤੀਜੇ ਦਾ ਸਹੀ ਆਨਸਰ ਸਾਡੇ ਕੋਲੇ ਇਹ ਆਏਗਾ ਜੀ, ਉੜੀਸਾ, ਆਂਧਰਾ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਇਹ ਤਿੰਨ ਜਿਹੜੀਆਂ ਆਪਣੀਆਂ ਸੈਮੀਕੰਡਕਟਰ ਯੂਨਿਟਸ ਦੇ ਆਊਟਲੇ ਲੱਗਣਗੇ ਜੀ। 2025 ਦੇ ਵਿੱਚ ਕਿਹੜੀ ਫਿਲਮ ਨੇ ਸਭ ਤੋਂ ਵਧੀਆ ਫਿਲਮ ਦਾ ਪੁਰਸਕਾਰ ਜਿੱਤਿਆ? ਦੇਖੋ ਜੀ, ਬਹੁਤ ਇੰਪੋਰਟੈਂਟ ਕੁਐਸਚਨ ਆ। Which film won the best film award at National Film Awards 2025? ਤਾਂ ਜੀ ਇਹ ਤੁਸੀਂ ਬਿਲਕੁਲ ਵੀ ਮਿਸ ਨਹੀਂ ਕਰਨਾ ਗਾ, ਬਹੁਤ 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 ਇੰਪੋਰਟੈਂਟ ਕੁਐਸਚਨ ਆ। ਤਾਂ 12th fail film ਨੇ ਨੈਸ਼ਨਲ ਅਵਾਰਡ ਇਸ ਵਾਰ ਜਿੱਤਿਆ ਵਾ ਜੀ। ਤਾਂ ਜੀ ਅੱਜ ਬੈਸਟ ਫਿਲਮ ਰਹੀ ਆ ਆਪਣੀ 12th fail. Best actor ਰਹੇ ਨੇ ਸ਼ਾਹਰੁਖ ਖਾਨ ਜਵਾਨ ਲਈ ਤੇ ਵਿਕਰਾਂਤ ਮੈਸੀ 12th fail ਲਈ। ਬੈਸਟ ਐਕਟਰਸ ਰਾਣੀ ਮੁਖਰਜੀ ਰਹੇ ਨੇ ਤੇ ਬੈਸਟ ਹਿੰਦੀ ਫਿਲਮ ਕਥਲ ਰਹੀ ਆ, ਠੀਕ ਆ। ਤਾਂ ਇਹ ਯਾਦ ਕਰ ਲਿਓ ਜੀ।
ਬੈਸਟ ਡਾਇਰੈਕਟਰ ਵੀ ਤੁਸੀਂ ਕਰ ਸਕਦੇ ਹੋ ਇਹਦੇ 'ਚ। ਵਿਕਰਮ ਸਾਰਾਭਾਈ ਪੁਲਾੜ ਸੈਂਟਰ, ਜਿਹਨੂੰ ਆਪਾਂ ਕਿ ਵਿਕਰਮ ਸਾਰਾਭਾਈ ਸਪੇਸ ਸੈਂਟਰ ਦੇ ਨਾਮ ਨਾਲ, ਉਹਦੇ ਨਵੇਂ ਡਾਇਰੈਕਟਰ ਕਿਹਨੂੰ ਅਪਾਇੰਟ ਕੀਤਾ ਗਿਆ? ਤਾਂ ਪੰਜਵੇਂ ਦਾ ਸਹੀ ਆਪਸ਼ਨ ਸਾਡੇ ਕੋਲ ਸੀ ਆਏਗੀ ਜੀ, ਡਾਕਟਰ ਏ ਰਾਜਾ ਰਜਨ ਨੇ ਕੀਤਾ ਵਾ ਜੀ। ਅੱਗੇ ਚੱਲਦੇ ਹਾਂ ਜੀ 6 ਨੰਬਰ ਕੁਐਸਚਨ ਦੇ ਉੱਤੇ ਆਪਾਂ। India's first Make in India green hydrogen plant was set up at which port? ਕਿਹੜੇ ਪੋਰਟ ਦੇ ਉੱਤੇ ਇਹ ਸਿਲੈਕਟ ਕੀਤਾ ਜਾਵੇਗਾ? ਤਾਂ ਇਹ ਕੀਤਾ ਜਾਵੇਗਾ ਕਾਂਡਲਾ ਪੋਰਟ ਦੇ ਵਿੱਚ, ਠੀਕ ਆ। ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਤਾਂ ਇਹ ਗੁਜਰਾਤ ਦੇ ਵਿੱਚ ਬਣਿਆ ਹੋਇਆ ਪੋਰਟ। ਤਾਂ ਇਸਰੋ ਦੇ ਸਪੇਸ ਮਿਸ਼ਨ, ਕਹਿੰਦੇ ਇਸਰੋ ਦਾ ਸਪੇਸ ਐਨਾਲੋਗ ਮਿਸ਼ਨ ਆ ਇੱਕ ਹੋਪ, HOPE, ਉਹ ਕੰਡਕਟ ਕਿੱਥੇ ਕੀਤਾ ਜਾਵੇਗਾ ਜੀ? ਤੇ ਇਹ ਕੀਤਾ ਜਾਵੇਗਾ ਟਸੋਕਾਰ ਵੈਲੀ, ਲਦਾਖ ਦੇ ਵਿੱਚ। 7 ਤਾਂ ਸਾਡੇ ਕੋਲ ਸੀ ਆਪਸ਼ਨ ਬਿਲਕੁਲ ਸਹੀ ਚਲੇਗਾ ਜੀ। ਅੱਗੇ ਚੱਲਦੇ ਹਾਂ ਜੀ next. Who was the first recipient of the MS Swaminathan Award for Food and Peace? ਬਹੁਤ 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 ਇੰਪੋਰਟੈਂਟ ਕੁਐਸਚਨ ਆ। ਤਾਂ ਜੀ ਇਹ ਐਡੇਮੋਲਾ ਏ ਐਡਨਲੇ ਨੇ ਇਹ ਅਵਾਰਡ ਪਹਿਲੇ ਬਣੇ ਨੇ। ਤਾਂ ਇਹ ਨਵਾਂ ਅਵਾਰਡ ਵਾ ਜਿਹੜਾ ਕਿ ਅਨਾਉਂਸ ਕੀਤਾ ਗਿਆ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ, ਤਾਂ ਇਹਨੂੰ ਜ਼ਰੂਰ ਕਰ ਲਿਓ, ਬਹੁਤ ਇੰਪੋਰਟੈਂਟ ਅਵਾਰਡ ਆ। 2025 ਦੇ ਮਿਸ ਯੂਨੀਵਰਸ ਦਾ ਤਾਜ, ਕਰਾਊਨ ਕੌਣ ਬਣੇ ਨੇ ਜੀ? ਤਾਂ 9th ਦਾ ਸਹੀ ਆਨਸਰ ਸਾਡੇ ਕੋਲ ਮਾਨਿਕਾ ਵਿਸ਼ਵਕਰਮਾ ਬਣੇ ਨੇ। ਇਹ ਆਪਸ਼ਨ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ। ਅੱਗੇ ਚੱਲਦੇ ਹਾਂ ਜੀ 10 ਨੰਬਰ ਕੁਐਸਚਨ ਤੇ। The Promotion and Regulation of Online Gaming Bill 2025 ਦੇ ਅਧੀਨ ਹੇਠ ਲਿਖਿਆਂ ਵਿੱਚੋਂ ਜੁਰਮਾਨਾ ਪਾਬੰਦੀ ਕਿਹਦੇ ਤੇ ਲਗਾਈ ਗਈ ਹੈ ਜੀ? ਬਹੁਤ ਇੰਪੋਰਟੈਂਟ ਕੁਐਸਚਨ ਆ ਜੀ। ਆਨਲਾਈਨ ਮਨੀ ਗੇਮਸ ਦੇ ਉੱਤੇ ਪਾਬੰਦੀ ਲਗਾ ਦਿੱਤੀ ਆ ਇਸ ਜਿਹੜੇ ਗੇਮਿੰਗ ਬਿੱਲ 2025 ਦੇ ਅਨੁਸਾਰ। ਅੱਗੇ ਚੱਲਦੇ ਹਾਂ ਜੀ ਨੈਕਸਟ ਆਪਾਂ। The Constitutional 130th Bill 2025 provide for removal of PM, CM, ministers detained for how many consecutive days? ਕਿੰਨੇ ਲਗਾਤਾਰ ਦਿਨਾਂ ਦੇ ਵਿੱਚ ਇਹਨਾਂ ਨੂੰ ਡਿਟੇਨ ਕੀਤਾ ਜਾ ਸਕਦਾ? ਤਾਂ ਜੀ 30 ਦਿਨ, ਸੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ ਜੀ। ਬਹੁਤ ਇੰਪੋਰਟੈਂਟ ਕੁਐਸਚਨ ਵਾ ਇਹ। ਇਹਦੇ ਤੁਸੀਂ ਇਹ ਸਾਰੇ ਕਰ ਸਕਦੇ ਹੋ, ਠੀਕ ਆ, ਵੀ ਜਿਹੜੇ ਰਿਮੂਵ ਕਰ ਸਕਦੇ ਆ, ਕਿਹੜੇ ਕਿਹੜੇ ਆਰਟੀਕਲ ਦੇ ਤਹਿਤ ਇਹਦੇ ਵਿੱਚ ਅਮੈਂਡ ਹੋਏ ਨੇ ਜੀ। ਕਿਹੜੇ ਦੋ ਰਾਜਾਂ ਨੇ, which two states signed an MOU for the Yamuna water pipeline project? 12th ਦਾ ਸਹੀ ਆਨਸਰ ਹਰਿਆਣਾ ਤੇ ਰਾਜਸਥਾਨ, ਸੀ ਇਹ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ ਜੀ। ਕਿਹੜਾ ਸ਼ਹਿਰ ਸਮਾਰਟ ਸਿਟੀ ਇੰਡੈਕਸ 2025 ਦੇ ਵਿੱਚ ਟੌਪ ਕੀਤਾ ਵਾ ਜਿਨ੍ਹਾਂ ਨੇ? ਤਾਂ ਇਹ ਰਿਹਾ ਜੀ ਜ਼ੁਰਿਚ, ਸਵਿਟਜ਼ਰਲੈਂਡ ਦੇ ਵਿੱਚ ਇਹ ਸਿਚੁਏਟਡ ਆ। ਤੇ ਇੰਡੀਆ ਦਾ ਰੈਂਕ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਰਿਹਾ ਵਾ ਜੀ 104 ਨੰਬਰ ਰੈਂਕ, ਨਵੀਂ ਦਿੱਲੀ। ਕਿਸ ਭਾਰਤੀ ਸੰਗਠਨ, ਕਿਹੜੀ ਆਰਗੇਨਾਈਜੇਸ਼ਨ ਨੇ ਰਮਨ ਮੈਗਸੈਸੇ ਅਵਾਰਡ ਜਿੱਤਿਆ ਵਾ ਜੀ? ਇਹ ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਬਹੁਤ ਵਾਰ ਪੇਪਰ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਵਾ। ਤਾਂ ਐਜੂਕੇਟ ਗਰਲਸ ਇਹਦੇ ਵਿੱਚ ਬਿਲਕੁਲ ਸਹੀ ਚਲੇਗਾ ਜੀ ਇਹ।
ਅੱਗੇ ਚੱਲਦੇ ਹਾਂ ਜੀ। ਹੁਣ ਆਪਾਂ ਕਿਹੜੇ ਸ਼ਹਿਰ ਨੇ ਨਾਰੀ 2025 Index as the Safest for Women ਵਿੱਚ ਟੌਪ ਕੀਤਾ ਵਾ ਜੀ? ਤਾਂ ਜੀ 15 ਦਾ ਸਹੀ ਆਨਸਰ ਸਾਡੇ ਕੋਲੇ ਕੋਹਿਮਾ ਆਏਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ, ਠੀਕ ਆ। ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ, ਤੁਸੀਂ ਬਾਰ-ਬਾਰ ਰਟਣੇ ਨੇ। ਇਹ ਵਾਲੇ ਕੁਐਸਚਨ ਤੁਹਾਡੇ ਟਿਪਸ ਤੇ ਹੋਣੇ ਚਾਹੀਦੇ ਆ, ਇਹਨਾਂ ਦੇ ਵਿੱਚੋਂ ਤੁਹਾਨੂੰ ਪੱਕਾ ਪੇਪਰ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਣਗੇ ਜੀ। ਕਿਹਨੂੰ ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਦੇ ਨਵੇਂ ਜੱਜ ਵਜੋਂ ਸਹੁੰ ਚੁੱਕੀ ਆ ਜੀ? ਠੀਕ ਆ, ਵਿਪੁਲ ਮਨੂ ਭਾਈ ਤੇ ਅਲੋਕ ਅਰਾਧੇ ਨੇ ਇਹ ਸਹੁੰ ਚੁੱਕੀ ਆ। ਤਾਂ ਡੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ। ਇੰਡੀਆ ਦਾ ਜਿਹੜਾ ਪਹਿਲਾ ਫਸਟ ਲਰਨਿੰਗ ਐਕਸੀਲਰੇਟਰ ਕਿੱਥੇ, ਕਿਹਨੇ, ਕਿਹੜੀ ਕੰਪਨੀ ਨੇ ਲਾਂਚ ਕੀਤਾ? 17 ਦਾ ਓਪਨ AI ਨੇ ਕੀਤਾ। ਸੀ ਆਪਸ਼ਨ ਸਹੀ ਚਲੇਗੀ। ਵਾਈ ਦਾ ਕਨਸਟੀਟਿਊਸ਼ਨ ਮੈਟਰ ਕਿਤਾਬ ਦੇ ਜਿਹੜੇ ਨੇ ਲੇਖਕ ਕੌਣ ਨੇ ਜੀ? ਇਹ ਤਾਂ ਤੁਹਾਨੂੰ ਬਹੁਤ ਇੰਪੋਰਟੈਂਟ ਯਾਦ ਹੋਣਾ ਚਾਹੀਦਾ, ਡੀ ਵਾਈ ਚੰਦਰਚੂੜ ਆਪਣੇ ਨੇ, ਠੀਕ ਹੈ ਜੀ। Which Indian city ranked in the Global AI City Index 2025 ਦੇ ਵਿੱਚ? 19 ਦਾ ਸਹੀ ਆਨਸਰ ਬੈਂਗਲੌਰ, ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ ਸਾਡੀ। ਅੱਗੇ ਚੱਲਦੇ ਹਾਂ ਜੀ। ਨੈਸ਼ਨਲ ਸਪੇਸ ਡੇ ਕਦੋਂ, ਹਰ ਸਾਲ ਕਿਹੜੇ ਦਿਨ ਮਨਾਇਆ ਜਾਂਦਾ ਵਾ ਜੀ? 20 ਦਾ ਸਹੀ ਆਨਸਰ ਸਾਡੇ ਕੋਲ 23 ਅਗਸਤ ਆ ਜਾਏਗਾ। ਬੀ ਆਪਸ਼ਨ ਬਿਲਕੁਲ ਸਹੀ 20ਵੇਂ ਕੁਐਸਚਨ ਦੀ ਬਣ ਗਈ ਹੋਈ ਹੈ ਜੀ, ਠੀਕ ਆ। ਕਿਹੜਾ ਦੇਸ਼ 2025 ਦੇ which country won the most medals at the 2025 Asian Shooting Championship? 21 ਦਾ ਸਹੀ ਆਨਸਰ ਸਾਡੇ ਕੋਲ ਬੀ, ਇੰਡੀਆ ਨੇ ਸਭ ਤੋਂ ਵੱਧ ਮੈਡਲ ਇਸ ਦੇ ਵਿੱਚ ਜਿੱਤੇ ਨੇ। ਟੋਟਲ ਕਿੰਨੇ ਜਿੱਤੇ ਨੇ ਇੰਡੀਆ ਨੇ ਮੈਡਲ? ਟੋਟਲ 99 ਮੈਡਲ ਜਿੱਤੇ ਨੇ ਜੀ। ਕਿਹੜੀ ਟੀਮ ਨੇ ਡੁਰਾਂਡ ਕੱਪ 2025 ਦਾ ਜਿਹੜਾ ਟਾਈਟਲ ਆ ਉਹ ਜਿੱਤਿਆ ਵਾ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਨਾਰਥ ਈਸਟ ਯੂਨਾਈਟਿਡ ਨੇ ਇਹ ਕੱਪ ਜਿੱਤਿਆ ਵਾ ਜੀ। ਅੱਗੇ ਚੱਲਦੇ ਹਾਂ ਜੀ। ਕਹਿੰਦੇ 68ਵੀਂ ਜਿਹੜੀ ਕਾਮਨਵੈਲਥ ਪਾਰਲੀਮੈਂਟਰੀ ਕਾਨਫਰੰਸ 2025 ਆ, ਉਹ ਕਿੱਥੇ ਆਯੋਜਿਤ ਕੀਤੀ ਗਈ ਆ ਜਾਂ ਕੀਤੀ ਜਾਵੇਗੀ? 23rd ਦਾ ਸਹੀ ਆਨਸਰ ਸਾਡੇ ਕੋਲੇ ਬ੍ਰਿਜ ਟਾਊਨ ਬਾਰਬਾਡੋਸ ਦੇ ਵਿੱਚ ਕੀਤੀ ਜਾਏਗੀ। ਇਹ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ। When is the International Day of Remembrance and Tribute to Victim of Terrorist observed every day? ਕਦੋਂ ਮਨਾਇਆ ਜਾਂਦਾ ਜੀ? 24 ਦਾ ਸਾਡੇ ਕੋਲ 21 ਅਗਸਤ ਬਿਲਕੁਲ ਸਹੀ ਚਲੇਗਾ ਜੀ। ਤਾਂ ਜੀ ਆ ਬਾਕੀ ਦੇ ਜਿਹੜੇ ਆਪਣੇ ਨੈਸ਼ਨਲ ਯੂਥ ਡੇ ਜਿੱਦਾਂ 12 ਅਗਸਤ ਨੂੰ, ਵਰਲਡ ਵਾਈਡ ਵੈਬ ਡੇ 1 ਅਗਸਤ ਦਾ, ਇਹਦੇ ਥੀਮਸ ਵਗੈਰਾ ਤੁਸੀਂ ਜ਼ਰੂਰ ਕਰ ਲਿਓ ਕਿਉਂਕਿ ਇੰਪੋਰਟੈਂਟ ਕੁਐਸਚਨ ਹੈ ਜੀ ਇਹ। 2025 ਦੇ ਰਾਸ਼ਟਰਮੰਡਲ ਵੇਟ ਲਿਫਟਿੰਗ ਚੈਂਪੀਅਨਸ਼ਿਪ 2025 ਦੇ ਵਿੱਚ ਕਹਿੰਦੇ ਕਿਹੜੇ ਦੇਸ਼ ਨੇ ਸਭ ਤੋਂ ਵੱਧ ਤਗਮੇ ਜਿੱਤੇ ਨੇ, ਮਤਲਬ ਕਿ ਟੌਪ ਕੀਤਾ ਵਾ ਕਿਹੜੀ ਟੀਮ ਨੇ? ਤਾਂ ਇੰਡੀਆ ਨੇ ਕੀਤਾ ਵਾ ਜੀ। ਬੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਚਲੇਗੀ ਇਹਦੇ ਵਿੱਚ, ਠੀਕ ਆ। ਤੇ ਇੰਡੀਆ ਨੇ ਟੋਟਲ 40 ਮੈਡਲ ਜਿੱਤੇ ਨੇ। ਤੇ ਕੀ ਪਰਫਾਰਮੈਂਸ ਮੀਰਾਬਾਈ ਚਾਨੂ ਨੂੰ ਜ਼ਰੂਰ ਇਹਦੇ ਵਿੱਚ ਤੁਸੀਂ ਕਰ ਲਿਓ, ਠੀਕ ਹੈ, ਐਡ, ਕਿਉਂਕਿ ਇਹਨਾਂ ਤੋਂ ਕੁਐਸਚਨ ਪੁੱਛਣ ਦੀ ਸੰਭਾਵਨਾ ਹੈਗੀ ਹੈ ਜੀ। Who issue a suo motu directive to remove stray dogs in the National Capital Region, NCR ਦੇ ਵਿੱਚ, ਦਿੱਲੀ ਦੇ ਵਿੱਚ? ਤਾਂ ਇਹ ਕਿਹਨਾਂ ਨੇ ਕੀਤਾ ਵਾ ਜੀ? 26 ਦਾ ਸਹੀ answer Supreme Court of India ਨੇ ਇਹ ਕੀਤਾ ਵਾ ਐਲਾਨ।
ਕਰਨਾਟਕਾ ਤੋਂ ਕਿਸ ਨੇ ਵੂਮਨ ਸੈਲਫ ਗਰੁੱਪ SHG ਨੇ UDP ਦਾ ਜਿਹੜਾ ਵਾ ਉਹ ਇਕੁਏਟਰ ਪ੍ਰਾਈਜ਼ 2025 ਜਿੱਤਿਆ? ਤਾਂ ਜੀ ਬੀਬੀ ਫਾਤਮਾ ਵੂਮਨਸ SHG ਨੇ ਇਹ ਅਵਾਰਡ ਜਿੱਤਿਆ ਵਾ ਜੀ। ਇਹ ਵੀ ਇੰਪੋਰਟੈਂਟ ਕੁਐਸਚਨ ਆ ਜੀ। Nobel Prize for Biodiversity Conservation ਕਹਿ ਦਿੰਦੇ ਹਾਂ ਆਪਾਂ ਇਹਨੂੰ। ਇਹ ਯੂਨੀਵਰਸਲ ਬੈਂਕ ਵਿੱਚ ਤਬਦੀਲੀ ਲਈ RBI ਦੀ ਮਨਜ਼ੂਰੀ ਮਿਲਣ ਵਾਲੇ ਪਹਿਲਾ ਜਿਹੜਾ ਵਾ ਉਹ ਸਮਾਲ ਫਾਈਨੈਂਸ ਬੈਂਕ ਕਿਹੜਾ ਬਣੇਗਾ? ਤਾਂ ਜੀ ਇਹ ਬਣਿਆ ਵਾ ਜੀ AU Small Finance Bank। C option ਸਾਡੇ ਕੋਲ ਬਿਲਕੁਲ ਸਹੀ ਚਲੇਗੀ ਜੀ। ਭਾਰਤ ਨੇ ਕਿਸ ਰਾਜ ਵਿੱਚ ਵਰਲਡਸ ਰੇਅਰੈਸਟ ਬਲੱਡ ਗਰੁੱਪ ਜਿਹੜੀ CRIB ਦੀ ਖੋਜ ਕੀਤੀ ਹੈ ਜੀ? 29 ਦਾ ਸਹੀ ਆਨਸਰ ਕਰਨਾਟਕਾ ਦੇ ਵਿੱਚ ਹੋਈ ਹੈ ਜੀ। ਤਾਂ ਇਹ ਜ਼ਰੂਰ ਕਰ ਲਿਓ, ਇੰਪੋਰਟੈਂਟ ਕੁਐਸਚਨ ਆ ਜੀ ਇਹ ਵੀ। Which state launched the Garuda Drishti initiative to detect cyber fraud and hate speech? ਤਾਂ ਜੀ 30 ਦਾ ਸਹੀ ਆਨਸਰ ਸਾਡੇ ਕੋਲੇ ਬੀ ਮਹਾਰਾਸ਼ਟਰ ਆ ਗਿਆ ਜੀ। ਅੱਗੇ ਚੱਲਦੇ ਹਾਂ ਜੀ। ਹਾਲ ਹੀ ਦੇ ਵਿੱਚ ਕਿਹੜੇ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਟਰਾਂਸਪੋਰਟ ਸ਼੍ਰੇਣੀ ਵਿੱਚ ਅੰਤਰਰਾਸ਼ਟਰੀ ਆਰਕੀਟੈਕਚਰਲ ਅਵਾਰਡ ਜਿਹੜਾ 2025 ਜਿੱਤਿਆ? ਤਾਂ ਜੀ ਇਹ ਜਿੱਤਿਆ ਜੀ, ਇਹ ਆਪਸ਼ਨ ਸਾਡੇ ਕੋਲ ਲੋਕਪ੍ਰਿਆ ਗੋਪੀਨਾਥ ਬੋਰਡੋਲੋਈ ਇੰਟਰਨੈਸ਼ਨਲ ਏਅਰਪੋਰਟ ਨੇ। ਤਾਂ ਜੀ ਇੰਪੋਰਟੈਂਟ ਕੁਐਸਚਨ ਆ, ਇਹ ਵੀ ਜ਼ਰੂਰ ਕਰ ਲਿਓ ਜੀ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਜੀ। ਗੁਹਾਟੀ ਦੇ ਵਿੱਚ ਸਥਿਤ ਆ ਜੀ ਇਹ। DRDO successfully conduct the first flight test of integrated air defence weapon system in which states? 32nd ਦਾ ਬਿਲਕੁਲ ਸਹੀ ਆਨਸਰ ਉੜੀਸਾ ਆ ਗਿਆ ਜੀ ਸਾਡੇ ਕੋਲ। ਇਹ ਆਪਸ਼ਨ ਸਹੀ ਚਲੇਗੀ ਜੀ। ਤਾਂ ਜੀ ਇਹਦੇ ਵਿੱਚ ਤੁਸੀਂ ਦੂਜਾ ਕਰ ਸਕਦੇ ਹੋ ਇਹਦੀ ਐਕਸਪਲੇਨੇਸ਼ਨ। ਇੰਡੀਆ ਦਾ ਜਿਹੜਾ ਪਹਿਲਾ ਡਿਕਲੇਅਰ ਕੀਤਾ ਫਸਟ ਸਮਾਰਟ ਇੰਟੈਲੀਜੈਂਸ ਵਿਲੇਜ ਕੀਤਾ ਵਾ, 33rd ਦਾ ਸਹੀ ਆਨਸਰ ਸਾਡੇ ਕੋਲੇ ਸਤਨਾਵਰੀ ਆ ਜਾਏਗਾ ਜੀ। ਇਹ ਆਪਸ਼ਨ ਕਰ ਲਿਓ ਤੁਸੀਂ। When did the Banking Law Amendment Act 2025 come into effect? ਤਾਂ ਜੀ ਨਵੇਂ ਇਫੈਕਟ ਇਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਤਾਂ ਜੀ 34 ਦਾ ਸਹੀ ਆਨਸਰ 1 ਅਗਸਤ 2025 ਤੋਂ ਇਹ ਲਾਗੂ ਹੋਵੇਗਾ ਜੀ। Recently WHO has classified which hepatitis as cancer causing? ਤਾਂ ਜੀ ਇਹ ਹੈਪਾਟਾਈਟਸ ਡੀ, ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ ਇਹਦੇ 'ਚ। 36 number question, which ministry launch the Apna Ghar initiative? ਤਾਂ ਜੀ ਇਸ ਦਾ ਸਹੀ answer Ministry of Petroleum and Natural Gas ਨੇ ਇਹ ਇਨੀਸ਼ੀਏਟਿਵ ਸਟਾਰਟ ਕੀਤਾ ਵਾ। 37 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ। Who launch India's first national bio foundry network in 2025? ਤਾਂ ਜੀ 37 ਦਾ ਸਹੀ ਆਨਸਰ ਸਾਡੇ ਕੋਲ ਡਾਕਟਰ ਜਤਿੰਦਰ ਸਿੰਘ, ਸੀ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ। Which country launch Right Bank, the world's first artificial intelligence powered bank? ਤਾਂ ਜੀ ਇਹ ਕਿਹਨੇ ਲਾਂਚ ਕੀਤੀ ਆ? 38ਵੇਂ ਦਾ ਡੀ ਆਪਸ਼ਨ ਬਿਲਕੁਲ ਸਹੀ, ਮਲੇਸ਼ੀਆ ਆ ਜਾਏਗਾ। 39 ਨੰਬਰ ਕੁਐਸਚਨ ਦੇ ਉੱਤੇ ਆ ਗਿਆ। Which country has been declared free of sleeping sickness by WHO? ਤਾਂ ਇਹ ਕੀਨੀਆ ਨੇ ਇਹਨੂੰ ਐਲਾਨਿਆ ਵਾ WHO ਨੇ। ਤਾਂ ਸਲੀਪਿੰਗ ਸਿਕਨੈਸ, ਤਾਂ ਇਹ ਹੈਗਾ ਵਾ free of sleeping sickness Kenya. D option ਸਾਡੇ ਕੋਲ 39 ਦੀ ਬਿਲਕੁਲ ਸਹੀ ਚਲੇ ਗਈ।
ਅੱਗੇ ਚੱਲਦੇ ਹਾਂ 40 ਨੰਬਰ। ਕਿਸ ਰਾਜ ਨੇ ਖੇਲੋ ਇੰਡੀਆ ਵਾਟਰ ਸਪੋਰਟਸ ਫੈਸਟੀਵਲ 2025 ਦੇ ਵਿੱਚ ਟੌਪ ਕੀਤਾ ਵਾ ਜੀ? 40 ਦਾ ਸਹੀ ਆਨਸਰ ਸੀ, ਮੱਧ ਪ੍ਰਦੇਸ਼ ਨੇ ਇਹਦੇ ਵਿੱਚ ਟੌਪ ਕੀਤਾ ਵਾ। ਅੱਗੇ ਚੱਲਦੇ ਹਾਂ ਜੀ। 2025 ਡਾਇਮੰਡ ਲੀਗ ਫਾਈਨਲ ਦੇ ਵਿੱਚ ਜਿਹੜੇ ਮੈਨਸ ਆਪਾਂ ਜੈਵਲਨ ਥਰੋ ਟਾਈਟਲ ਦੇ ਵਿੱਚ ਡਾਇਮੰਡ ਲੀਗ ਦੇ ਵਿੱਚ ਉਹ ਕਿਹਨੇ ਜਿੱਤਿਆ ਵਾ ਜੀ? 41st ਦਾ ਸਹੀ ਆਨਸਰ ਡੀ, ਜੂਲੀਅਨ ਬੈਵਰ ਨੇ ਇਹ ਖਿਤਾਬ ਜਿੱਤਿਆ ਵਾ ਤੇ ਦੂਜੇ ਨੰਬਰ ਤੇ ਰਨਰ ਅਪ ਰਹੇ ਨੇ ਨੀਰਜ ਚੋਪੜਾ। Which legislative assembly become India's first to run entirely on solar power? ਤਾਂ 42nd ਦਾ ਸਹੀ ਆਨਸਰ ਏ, ਦਿੱਲੀ ਅਸੈਂਬਲੀ ਆ ਜਾਏਗਾ ਜੀ। ਕਿਸ ਸ਼ਹਿਰ ਨੇ ਵਿਸ਼ਵ ਵਿਆਪੀ ਸੈਰ ਸਪਾਟਾ ਸੰਮੇਲਨ 2025 ਦੀ ਜਿਹੜੀ ਆ ਉਹ ਮੇਜ਼ਬਾਨੀ ਕੀਤੀ? ਤਾਂ 43rd ਦਾ ਸਹੀ ਆਨਸਰ ਉਜੈਨ ਆ ਜਾਏਗਾ, ਸੀ। Which is India's first fully digitally literate state? ਠੀਕ ਹੈ, ਡਿਜੀਟਲੀ ਵਰਡ ਯੂਜ਼ ਆ ਗਿਆ। ਜਿਹੜੇ ਪਹਿਲਾਂ ਪਿਛਲੇ ਮਹੀਨੇ ਇੱਕ ਕੁਐਸਚਨ ਕਰਾਇਆ ਸੀ, ਉਹ ਕੱਲਾ ਫਸਟ ਫੁੱਲੀ ਲਿਟਰੇਟ ਸਟੇਟ ਹੈ। ਤਾਂ ਜੀ ਕੇਰਲਾ ਇਹਦਾ ਬਿਲਕੁਲ ਸਹੀ ਆਨਸਰ ਡੀ ਆ ਜਾਏਗਾ। ਪ੍ਰਧਾਨ ਮੰਤਰੀ ਮੋਦੀ ਨੇ ਸੈਮੀਕੌਨ ਜਿਹੜਾ ਆਪਣਾ ਇੰਡੀਆ 2025 ਦਾ ਜਿਹੜਾ ਇਨੈਗੂਰੇਟ ਉਹ ਕਿੱਥੇ ਕੀਤਾ ਵਾ? ਤਾਂ 45 ਦਾ ਸਹੀ ਆਨਸਰ ਨਿਊ ਦਿੱਲੀ ਦੇ ਵਿੱਚ ਕੀਤਾ। ਇਹ ਆਪਸ਼ਨ ਬਿਲਕੁਲ ਸਹੀ ਚਲੇਗੀ। 46 ਤੇ ਆ ਗਿਆ। What is the strike range of India's Agni 5 nuclear capable intermediate range ballistic missile ਆ ਜਿਹੜੀ? ਤਾਂ ਜੀ ਇਹਦੀ ਜਿਹੜੀ ਸਟ੍ਰਾਈਕ ਰੇਂਜ ਹੈਗਾ 5000 ਪਲੱਸ ਕਿਲੋਮੀਟਰ ਤੇ ਇਹ ਸਟ੍ਰਾਈਕ ਕਰਦੀ ਆ। 46 ਦਾ ਡੀ ਆ ਗਿਆ ਜੀ। 47 ਦੇ ਉੱਤੇ ਆ ਗਏ। Which ministry launch the Sabhachar AI tool? ਕਿਹਨੇ ਲਾਂਚ ਕੀਤੀ ਹੈ ਜੀ? 47 ਦਾ ਸਹੀ answer Ministry of Panchayati Raj, D option ਇਹਦੇ ਵਿੱਚ ਬਿਲਕੁਲ ਸਹੀ ਚਲੇਗੀ, ਠੀਕ ਹੈ। ਇੰਡੀਅਨ ਰੇਲਵੇ ਦੁਆਰਾ ਕਰਵਾਏ ਗਏ ਟਰਾਇਲ ਅਨੁਸਾਰ ਏਸ਼ੀਆ ਦੀ ਸਭ ਤੋਂ ਲੰਬੀ ਫਰੇਟ ਟ੍ਰੇਨ ਦਾ ਨਾਮ ਦੱਸੋ ਕੀ ਹੈ ਜੀ? ਤਾਂ ਜੀ ਇਹ ਵੀ ਇੰਪੋਰਟੈਂਟ ਕੁਐਸਚਨ ਬਣ ਰਿਹਾ ਜੀ। 48ਵੇਂ ਦਾ ਬਿਲਕੁਲ ਸਹੀ ਆਨਸਰ ਸੀ ਰੁਦਰਾਸ਼ਟਰਾ। ਤਾਂ 49th question, Which satellite is ISRO preparing to launch for direct smartphone connectivity from space? ਤਾਂ ਜੀ 49 ਦਾ ਸਹੀ ਆਨਸਰ ਏ, ਬਲਾਕ 2 ਬਲੂ ਬਰਡ ਇਹਦਾ ਆਨਸਰ ਬਿਲਕੁਲ ਸਹੀ ਚਲੇਗਾ ਜੀ। ਇਹ ਆਪਸ਼ਨ ਬਿਲਕੁਲ ਸਹੀ ਆ ਗਈ ਇਹਦੇ 'ਚ। ਕਿਸ ਸੰਗਠਨ ਨੇ ਹੁਨਰਮੰਦ ਵਰਕਰਸ ਹਾਇਰ ਕਰਨ ਲਈ ਵਰਕ ਫॉर ਵਿਕਸਿਤ ਭਾਰਤ ਪੋਰਟਲ ਆ ਉਹ ਸ਼ੁਰੂ ਕੀਤਾ ਵਾ? ਤਾਂ ਇਹ ਸ਼ੁਰੂ ਕੀਤਾ ਜੀ ਨੀਤੀ ਆਯੋਗ ਨੇ। ਤਾਂ ਜੀ ਇਹ ਸੀਗੇ ਅੱਜ ਦੇ ਆਪਣੇ 50 ਇੰਪੋਰਟੈਂਟ ਅਗਸਤ ਦੇ ਕੁਐਸਚਨ। ਤਾਂ ਜੀ ਇਹ ਸਪੀਡੀ ਕਰੰਟ ਅਫੇਅਰ ਸੀ, ਤਾਂ ਕਰਕੇ ਆਪਾਂ ਇਹ 'ਚ ਐਕਸਪਲੇਨ ਨਹੀਂ ਕੀਤਾ, ਪਰ ਤੁਸੀਂ PDF ਤੋਂ ਇਹ ਆਪਣੇ ਟੈਲੀਗ੍ਰਾਮ ਚੈਨਲ ਤੋਂ ਡਾਊਨਲੋਡ ਕਰ ਸਕਦੇ ਹੋ। ਤਾਂ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਇਹ ਕੁਐਸਚਨ ਤਿਆਰ ਕਰਨ ਨੂੰ।
ਕਿਉਂਕਿ ਕੁਐਸਚਨ ਲੱਭਣੇ, ਫਿਰ ਕੁਐਸਚਨ ਛਾਂਟਣੇ, ਹੈ ਨਾ, ਉਹਦੇ ਵਿੱਚੋਂ ਫਿਰ ਟਰਾਂਸਲੇਸ਼ਨ ਵੀ ਬੱਚਿਆਂ ਨੂੰ ਇਹ ਹੁੰਦਾ ਕਿ ਸਾਨੂੰ ਕੁਐਸਚਨ ਪੰਜਾਬੀ ਦੇ ਵਿੱਚ ਮਿਲ ਜਾਣ ਤਾਂ ਥੋੜ੍ਹਾ ਥੋੜ੍ਹਾ ਈਜ਼ੀ ਰਹਿੰਦਾ ਉਹਨਾਂ ਲਈ ਵੀ, ਹੈ ਨਾ। ਤਾਂ ਆਪਾਂ ਬਹੁਤ ਮਿਹਨਤ ਕੀਤੀ ਆ ਇਸ ਕੰਟੈਂਟ ਦੇ ਉੱਤੇ ਵੀ। ਤਾਂ ਮੈਂ ਇਹੀ ਤੁਹਾਨੂੰ ਕਹਾਂਗਾ ਕਿ ਵੱਧ ਤੋਂ ਵੱਧ ਇਸ ਕੰਟੈਂਟ ਨੂੰ ਸ਼ੇਅਰ ਕਰੋ। ਆਪਾਂ ਫ੍ਰੀ ਆਫ ਕੋਸਟ ਤੁਹਾਨੂੰ ਤੁਹਾਡੀ ਸਹੂਲਤ ਲਈ ਇਹ ਸੀਰੀਜ਼ ਚਲਾਈ ਹੋਈ ਆ। ਤਾਂ ਟਾਈਮ ਹੁੰਦਾ ਨਹੀਂ ਇੰਨਾ, ਬਹੁਤ ਮੁਸ਼ਕਲ ਨਾਲ ਟਾਈਮ ਕੱਢ ਕੇ ਇਹ ਕੁਐਸਚਨ ਤਿਆਰ ਕੀਤੇ ਜਾਂਦੇ ਨੇ। ਤਾਂ ਮੇਰੀ ਇਹੀ ਤੁਹਾਨੂੰ ਰਿਕੁਐਸਟ ਆ ਕਿ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਆਪਣੇ ਦੋਸਤਾਂ ਤੱਕ, ਮਿੱਤਰਾਂ ਤੱਕ ਜ਼ਰੂਰ ਲੈ ਕੇ ਜਾਓ, ਹੈ ਨਾ, ਤਾਂ ਕਿ ਭੈਣ ਭਰਾਵਾਂ ਤੱਕ, ਤਾਂ ਜੋ ਆਪਣੇ ਚੈਨਲ ਬਾਰੇ ਬਾਕੀ ਤੁਹਾਡੇ ਦੋਸਤਾਂ ਨੂੰ ਵੀ ਪਤਾ ਲੱਗੇ ਅਤੇ ਉਹ ਵੀ ਅੱਗੇ ਤੋਂ ਅੱਗੇ ਇਸ ਨੂੰ ਸ਼ੇਅਰ ਕਰਨ, ਠੀਕ ਹੈ ਜੀ। ਤਾਂ ਇਹ ਤੁਸੀਂ ਕਰ ਲਿਓ, ਠੀਕ ਹੈ ਜੀ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਸਤੰਬਰ ਮਹੀਨੇ ਦੀ ਤੁਹਾਨੂੰ ਜਿਹੜੀ ਹੁਣ ਕਰੰਟ ਅਫੇਅਰ ਦੀ ਆ, ਉਹ 15 ਅਕਤੂਬਰ ਤੱਕ ਇਹ ਤੁਹਾਨੂੰ ਮਿਲੇਗੀ, ਠੀਕ ਆ। ਤਾਂ ਜੋ ਆਪਾਂ ਤੁਹਾਨੂੰ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ, ਬਹੁਤ ਸਾਰੇ ਬੱਚੇ ਕਹਿ ਰਹੇ ਸੀ ਕਿ ਅਗਸਤ ਜਿਹੜੇ 5 4-5 ਮਹੀਨਿਆਂ ਦੇ ਪੈਂਡਿੰਗ ਪਏ ਸੀ, ਹੈ ਨਾ, ਤਾਂ ਇਹ ਆਪਾਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਪ੍ਰੋਵਾਈਡ ਕਰਤੇ ਹੋਏ ਆ, ਠੀਕ ਆ। ਮੈਂ ਤੁਹਾਨੂੰ ਕਿਹਾ ਸੀਗਾ 28 ਸਤੰਬਰ ਨੂੰ ਆਪਾਂ ਤੁਹਾਨੂੰ ਇਹ ਪ੍ਰੋਵਾਈਡ ਕਰ ਦਾਂਗੇ ਸਾਰੇ ਕੁਐਸਚਨ, ਤੇ ਅੱਜ 28 ਸਤੰਬਰ ਤੱਕ ਆਪਾਂ ਸਾਰੇ ਤੁਹਾਨੂੰ ਇਹ ਪ੍ਰੋਵਾਈਡ ਕਰਤੇ ਹੋਏ। ਤਾਂ ਹੁਣ ਸਤੰਬਰ ਮਹੀਨੇ ਦੀ ਜਿਹੜੀ ਕਰੰਟ ਅਫੇਅਰ ਦੀ ਕਲਾਸ 15 ਅਕਤੂਬਰ ਨੂੰ ਤੁਹਾਨੂੰ ਮਿਲੇਗੀ। ਤਾਂ ਜੀ ਧੰਨਵਾਦ ਜੀ, ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰੋ ਜੀ।